1980 ਤੋਂ ਪਹਿਲਾਂ ਵਾਲੇ ਜੰਮੇ ਜਾਣਦੇ ਨੇ ਇਸ ਵੀਡੀਓ ਦੀ ਵੈਲਿਊ। ਯਾਰ, ਮਿਹਨਤ ਬੰਦੇ ਨੂੰ ਕਿੱਥੋਂ ਦੀ ਕਿੱਥੇ ਲੈ ਕੇ ਜਾਂਦੀ ਹੈ। ਵੀਡੀਓ ਸ਼ਾਇਦ ਮੈਂ ਫੇਸਬੁੱਕ ਜਾਂ YouTube ਤੋਂ ਚੱਕੀ ਹੈ, ਪਰ ਵੀਡੀਓ ਦੇਖ ਕੇ ਤੁਸੀਂ ਵੀ ਕਹੋਗੇ, ਯਾਰ ਵਾਕਈ ਬੰਦੇ ਨੇ ਗੱਲਬਾਤ ਸਹੀ ਕੀਤੀ ਹੈ। ਗੁਰੂ ਗੁਰੂ ਹੁੰਦਾ ਤੇ ਉਸਤਾਦ ਉਸਤਾਦ ਹੁੰਦਾ।
ਮੰਨਦਾ ਯੁਗ ਬੀਤ ਗਏ, ਰਹਿ ਗਏ ਜ਼ਿੰਦਗਾਨੀ
ਉੱਚੀ ਗਾ, ਉੱਚੀ ਗਾ।
ਦੇ ਦਿਨ ਥੋੜੇ। ਸੋਹਣਾ ਨਹੀਂ ਮੰਨਦਾ, ਯੁਗ ਬੀਤ ਗਏ, ਤੇ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ।
ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ।
ਆਵੇ ਮਾਹੀ ਦੇਰ ਨਾ ਲਾਵੇ, ਆਵੇ ਨਾ
ਵਾਹ ਵਾਹ।
ਇੰਜ ਤੜਪਾਵੇ,
ਆਵੇ
ਮਾਹੀ ਦੇਰ ਨਾ ਲਾਵੇ, ਨਾ ਵੇ ਨਾ ਇੰਜ ਤੜਪਾਵੇ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦਾ ਰਾਂਝਣਾ, ਲੰਮੀਆਂ ਜੁਦਾਈਆਂ ਦਿਨ ਪਿਆਰ।
ਕੀ ਬਾਤ ਹੈ।
ਭੱਜਣਾ ਮਾਰਾ ਕਹਿੰਦਾ ਵਾਹ।
ਹੋ ਚੁੱਪ ਚੁੱਪ ਬੈਠੀ ਕੱਲੀ,
ਚੁੱਪ ਚੁੱਪ ਬੈਠੀ ਕੱਲੀ, ਕਿਉਂ ਨਾ ਕੇਰਾ
ਕਿਉਂ
ਵਾਹ ਵਾਹ ਵਾਹ।
ਕਹਿਣੇ ਕਿਵੇਂ ਹੋ ਨਾ ਉਦਾਸ ਤੂੰ, ਕਹਿਣੇ ਕਿਵੇਂ ਹੋ ਨਾ ਉਦਾਸ।
ਵਾਹ। ਕੀ ਬਾਤ।
ਵੇ ਦੁਨੀਆ ਤੋਂ ਵੈਸ਼ਨੂੰ ਕਹਾਉਣ ਵਾਲਿਆ ਵੇ, ਸਾਡਾ ਖਾ ਗਿਓ ਕਲੇਜੜੇ ਮਾਸ ਤੂੰ।
ਵਾਹ।
ਖਾ ਗਿਓ ਕਲੇਜੜੇ ਦਾ ਮਸਤ।
ਵਾਹ।
ਹਾਂਜੀ ਮਾਸਟਰ ਜੀ।
ਤੈਨੂੰ ਕੀ ਭੁੱਲਰ ਸਾਰਾ, ਮੈਂ ਉੱਠੀ ਉੱਠ ਵਾਜਾਂ ਮਾਰਾਂ।
ਟਿੱਕੇ।
ਆਹਾ।
ਤੈਨੂੰ ਕੀ ਭੁੱਲਰ ਸਾਰਾ, ਮੈਂ ਉੱਠੀ ਉੱਠ ਵਾਜਾਂ
ਇਹਨੂੰ ਹੌਲੀ ਕਰ ਲੈ। ਵਾਜਾਂ ਮਾਰਾਂ, ਵਾਜਾਂ ਮਾਰਾਂ ਵੇ ਆਜਾ ਢੋਲਣਾ
ਆਹਾ।
ਆਇਓ ਮੈਂ ਉੱਠੀ ਉੱਠੀ
ਵਾਜਾਂ ਮਾਰਾਂ।
ਆਹਾ ਸ਼ਾਬਾਸ਼।
ਤੈਨੂੰ ਕੀ ਭੁੱਲਰ ਸਾਰਾ।
ਹੋਰ ਚੀਜ਼ ਸਿੱਖਣ ਨੂੰ ਮਿਲ ਗਈ।
ਕਿਆ
ਲੰਮੀਆਂ ਜੁਦਾਈਆਂ ਦਿਨ ਪਿਆਰ
ਵਾਹ।
ਢੋਲਣਾ,
ਲਓ ਲਓ ਲਓ।
ਲੰਮੀਆਂ ਜੁਦਾਈਆਂ
ਕਮਲ ਚਾਚੂ, ਤੁਹਾਨੂੰ ਚਾਕਲੇਟ ਚਾਕਲੇਟ।
ਗੰਦੀਆਂ ਰਜਾਈਆਂ ਦਿਨ ਸਿਆਲ। ਚੱਲ ਚੱਲ ਆ ਜਾ ਮਾਹੀ।
ਦੇਰ ਨਾ ਲਾਵੀਂ।
ਲਾ ਹਾਂ ਉਹਨੂੰ ਬੜਾ ਆ ਜਾ, ਤੂੰ ਵੀ ਆ ਜਾ।
ਆ ਹੁਣ ਵੀਰਾ ਵੀ ਆ ਜਾਵੇ।
ਆ ਮੀਰਾ ਲੰਬਾੜਾ ਸਾਰਾ। ਹਾਂ
ਚਾਰ ਦੇਖ ਕਿਵੇਂ ਖੜਾ ਫੁੱਕ ਰਿਹਾ।
ਚਲੋ ਕੋਈ ਹੋਰ ਗਾ ਲਓ, ਜਿਹੜਾ ਹੋਰ ਗਾ ਲਓ ਜਿਹੜਾ ਯਾਦ।
ਹੁਣ ਕਾ ਪਿਆਰ ਦਾ ਜੀਟੀ ਰੋਡ ਤੇ ਦਵਾਈਆਂ ਪਾਵੇ,
ਨਹੀਂ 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 ਨਹੀਂ, ਆਪਾਂ ਕਿਹੜਾ ਕਮਿਸ਼ਨ ਹੈ ਵੀ ਮੈਂ ਸ਼ੁਰੂ ਕਰਨਾ ਤੁਸੀਂ ਦੂਜੇ ਨਾਲ।
ਹਲੋ
ਕਿਹੜਾ ਜੀਟੀ ਰੋਡ ਤੇ?
ਦਵਾਈਆਂ ਪਾਵੇ
ਓਏ
ਜੀਟੀ ਰੋਡ ਤੇ।
ਕੰਡਿਆ।
ਰੋਡਵੇਜ਼ ਦੀ ਲਾਰੀ।
ਲੈ ਮਾਮਾ ਜੀ ਕਹਿੰਦੇ ਕੈਸੀ ਮੇਰੇ ਪੁੱਤ ਨੇ ਸੁਰੀਲੀ ਆਈਟਮ ਮੈਨੂੰ ਦੱਸੀ ਆ ਗਾਉਣ ਲਈ, ਕਹਿੰਦਾ ਰੋਡਵੇਜ਼ ਦੀ ਲਾਰੀ।
ਆਜਾ ਮਾਹੀ, ਦੇਰ ਨਾ ਲਾਵੇ। ਨਾ ਤਾਂ ਉਹੀ ਹੈ ਸੱਚ।
ਉਹ ਸਾਡਾ ਮੈਂ ਨਾ ਸਰਪੰਚ ਸਾਹਿਬ ਕਹਿੰਦੇ ਯਾਰ ਰੋਡਵੇਜ਼ ਦੀ ਲਾਰੀ ਸੁਣ।
ਖੱਤ ਟੁਕੜੇ ਟੁਕੜੇ ਕਰ ਦੋ, ਖੱਤ ਟੁਕੜੇ ਟੁਕੜੇ ਕਰ ਦੇ, ਖੱਤ ਟੁਕੜੇ ਟੁਕੜੇ ਕਰ ਦੇਣੇ, ਉਹ ਗਾ ਦੋ ਸਾਰੇ।
ਹਾਂ, ਖੱਟ ਟੁਕੜੇ ਟੁਕੜੇ ਡੱਡ।
ਗਾਇਆ ਤਾਂ ਉਹ ਤਾਂ ਸਮਾਨ ਕਰ ਸਮਾਨ ਗਾ ਲਓ, ਤੈਨੂੰ ਯਾਦ ਵੀ ਆ।
ਹਾਂ, ਸਮਾਨ ਇਹ ਮੇਰੇ ਨਾਲ ਬੈਠੇ ਗਾ ਰਹੇ ਸੀਗਾ ਵੀਰਾ, ਮੈਂ ਤੁਹਾਨੂੰ ਦੇਖ ਰਿਹਾ ਸੀਗਾ ਕੱਲ।
ਜਦੋਂ ਮੇਰਾ ਫੇਵਰੇਟ ਗਾਣਾ।
ਉਹ ਚਲੋ ਗਾਓ ਫਿਰ, ਮੇਰਾ ਵੀ ਫੇਵਰਟ ਗਾਣਾ ਉਹ।
ਨਹੀਂ ਨਹੀਂ, ਮੈਂ ਤਾਂ ਸੁਣ ਲੈਣਾ ਹੈ, ਹਮ तो सुनने वाले हैं ਨਾ।
ਖਾ ਲੋ।
ਸਟਾਰਟਿੰਗ ਤੁਸੀਂ ਕਰੋ ਉਹਨਾਂ ਦੀ।
ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹੜੀਆਂ, ਅੱਜ ਸਾਨੂੰ ਛੱਡ ਕੇ ਉਹ ਜਾਂਦੇ,
ਆਹਾ। ਜਿਹਨੂੰ ਜਿਹਨੂੰ ਦੇ।
ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਦਿਲ ਤੋੜ ਕੇ ਮੇਰਾ ਹੋ ਜਾਂਦੇ। ਹਾਂ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਉਹ ਕਾਗਜ਼ਾਂ ਤੇ ਵਜੀਆਂ ਲਕੀਰਾਂ ਮੋੜ ਦਿੱਤੀਆਂ।
ਸੇਮ ਲਾਈਨ ਵੀਰਾ ਗਾਊਗਾ ਹੁਣ।
ਮੈਂ
ਨਹੀਂ ਨਹੀਂ, ਉਹੀ ਜਿਹੜੀ ਮੇਰੇ ਨਾਲ ਬਹਿ ਕੇ ਗਏ ਸੀ।
ਮਾਂ
ਹਾਏ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ।
ਵਾਹ ਵਾਹ।
ਬੋਲਾ ਸਾਡਾ ਦੇ ਵੀਰਾ।
ਬੁੱਲਾਂ
ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ
ਮੋੜਨੇ
ਉੱਚੀ ਹੋਰ ਵੀਰੇ।
ਪਿਆਰ ਦਾ
ਹਸੀਨ ਇੱਕ ਦੌਰ ਵੀ ਪਿਆ ਏ ਸਾਡਾ, ਤੇਰੇ ਕੋ ਸਮਾਂ ਸਾਡਾ, ਤੇਰੇ ਕੋ ਸਮਾਂ ਜੇ ਹੋਰ ਵੀ ਪਿਆ ਏ ਸਾਡਾ, ਤੇਰੇ ਕੋ ਸਮਾਂ ਸਾਡਾ, ਤੇਰੇ ਕੋ ਸਮਾਂ।
ਤੇਰੇ ਕੋਲ
ਪੁੰਨਿਆਂ ਦੇ ਚੰਨ ਦੀਆਂ ਰਾਤਾਂ ਨਹੀਂ ਮੋੜੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨਹੀਂ ਮੋੜੀਆਂ।
ਬਰਸਾਤਾਂ ਨੀ
ਆਹਾ।
ਪੁੰਨਿਆਂ ਦੇ ਚੰਨ ਦੀਆਂ ਰਾਤਾਂ ਨੀ ਓ ਮੋੜੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨੀ ਓ ਮੋੜੀਆਂ।
ਆਹਾ।
ਬਰਸਾਤਾਂ ਨਹੀਂ ਮੋੜੀਆਂ,
ਪਹਿਲੀ ਮੁਲਾਕਾਤ ਥਾਂ
ਮੁਲਾਕਾਤ ਵਾਲੀ ਥਾਂ ਨਹੀਂ ਮੋੜੀ, ਪਹਿਲੀ ਮੁਲਾਕਾਤ ਵਾਲੀ ਥਾਂ ਨਹੀਂ ਮੋੜੀ, ਜਿੱਥੇ।
ਮੋੜੀ, ਜਿੱਥੇ।